ਤੁਹਾਡਾ ਸਾਰਿਆਂ ਦਾ ITI electrician Sangrur channel ਤੇ ਬਹੁਤ-ਬਹੁਤ ਸਵਾਗਤ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਸਾਥੀ ਇਸ ਚੈਨਲ ਤੇ ਨਵੇਂ ਹਨ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਦਿੱਤੇ ਬੈਲ ਆਈਕਨ ਪ੍ਰੈਸ ਕਰ ਲੈਣ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਦੀ ਜਾਣਕਾਰੀ ਮਿਲਦੀ ਰਹੇ। ਸੋ ਅੱਜ ਆਪਾਂ ਗੱਲ ਕਰਾਂਗੇ ਅਪਰੈਂਟਿਸਸ਼ਿਪ ਦੀਆਂ ਪੋਸਟਾਂ ਦੇ ਰਿਗਾਰਡਿੰਗ, ਠੀਕ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੁਹਾਨੂੰ ਜੋ ਵੀ ਪ੍ਰਧਾਨ ਸਾਹਿਬ ਦੀ ਗੱਲਬਾਤ ਹੋਈ ਹੈ ਜਾਂ ਜੋ ਵੀ ਲੈਟਰ ਦਿੱਤੇ ਗਏ ਨੇਗੇ, ਠੀਕ ਹੈ ਨਾ, ਉਹਨਾਂ ਬਾਰੇ ਤੁਹਾਨੂੰ ਜਾਣਨਾ ਪਾਵਾਂਗੇ। ਸੋ ਆਪਾਂ ਗੱਲ ਕਰਾਂਗੇ ਕਿ ਅਪਰੈਂਟਿਸਸ਼ਿਪ ਦੀਆਂ ਜਿਹੜੀਆਂ ਪੋਸਟ ਨੇ ਉਹ ਕਦੋਂ ਤੱਕ ਆਉਣਗੀਆਂ, ਠੀਕ ਹੈ। ਉਸ ਤੋਂ ਬਾਅਦ ਚੋਂ, ਠੀਕ ਹੈ, ਪਹਿਲਾ ਪੁਆਇੰਟ ਆਪਣਾ ਕੀ ਹੈਗਾ, ਸਾਰੇ ਬੱਚਿਆਂ ਦਾ ਹੀ ਹੈਗਾ, ਠੀਕ ਹੈ। ਪਹਿਲਾ ਪੁਆਇੰਟ, ਬਹੁਤ ਫੋਨ ਆਉਂਦੇ ਨੇ ਬੱਚਿਆਂ ਦੇ ਕਿ ਅਪਰੈਂਟਿਸਸ਼ਿਪ ਦੀਆਂ ਪੋਸਟਾਂ ਕਦੋਂ ਆਉਣਗੀਆਂ, ਠੀਕ ਹੈ। ਇਹਦੇ ਬਾਰੇ ਤੁਹਾਨੂੰ ਗੱਲ ਕਰਾਂਗੇ। ਪੇਪਰ ਦੀ ਤਿਆਰੀ ਤੁਸੀਂ ਨੇ ਕਿਵੇਂ ਕਰਨੀ ਹੈਗੀ, ਓਕੇ। ਤੁਹਾਡੇ ਲਈ ਬਹੁਤ ਜਲਦ ਹੈ ਜਿਹੜਾ ਬੈਚ ਸਟਾਰਟ ਹੋ ਰਿਹਾ ਹੈਗਾ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਸੋ ਹੁਣ ਮੈਂ ਤੁਹਾਨੂੰ ਪਹਿਲਾਂ ਸਾਰਿਆਂ ਤੋਂ ਪਹਿਲਾਂ ਜਿਹੜਾ ਨੋਟਿਸ ਹੈਗਾ ਨਾ, ਠੀਕ ਹੈ, ਉਹ ਦਿਖਾ ਰਿਹਾ ਹੈਗਾ, ਜੋ ਕਿ ਮੰਗ ਪੱਤਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਚੋਂ ਤੁਹਾਨੂੰ ਆਪਾਂ ਜੋ ਯੂਨੀਅਨ ਦੇ ਪ੍ਰਧਾਨ ਨੇਗੇ ਰਮਨਦੀਪ ਸਿੰਘ ਜੀ, ਉਹਨਾਂ ਵੱਲੋਂ ਇੱਕ ਆਡੀਓ ਕਲਿੱਪ ਹੈ ਜਿਹੜੀ, ਉਹ ਵੀ ਤੁਹਾਨੂੰ ਸੁਣਾਵਾਂਗੇ, ਠੀਕ ਹੈ। ਕੀ ਗੱਲਬਾਤ ਉਹਦੇ ਵਿੱਚ ਆਡੀਓ ਦੇ ਵਿੱਚ ਦੱਸੀ ਗਈ ਹੈ ਰਮਨ ਜੀ ਨੇ, ਜੋ ਕਿ IT ਦੇ ਪ੍ਰਧਾਨ ਨੇਗੇ। ਸੋ ਪਹਿਲਾਂ ਆਪਾਂ ਗੱਲ ਕਰਾਂਗੇ ਤੁਹਾਡੇ ਜਿਹੜਾ ਇੱਕ ਨੋਟਿਸ ਦਿੱਤਾ ਗਿਆ ਸੀਗਾ, ਮੰਗ ਪੱਤਰ ਦਿੱਤਾ ਗਿਆ ਸੀਗਾ, ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਸੋ ਜੇ ਤੁਸੀਂ ਇਹ ਮੰਗ ਪੱਤਰ ਹੈ ਜਿਹੜਾ ਦੇਖ ਰਹੇ ਹੋਵੋਗੇ, ਠੀਕ ਹੈ, ਬੇਰੁਜ਼ਗਾਰ ITI union Punjab ਵੱਲੋਂ, ਠੀਕ ਹੈ, 25/9/24 ਨੂੰ ਇਹ ਜਿਹੜਾ ਮੰਗ ਪੱਤਰ ਹੈਗਾ ਦਿੱਤਾ ਗਿਆ ਸੀਗਾ। ਸੋ ਥੋੜ੍ਹਾ ਜਿਹਾ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀਗਾ ਪਟਿਆਲਾ ਵਿਖੇ। ਸੋ ਉਸ ਤੋਂ ਉਹਨਾਂ ਨੇ ਲਿਖਤੀ ਤੁਹਾਨੂੰ ਪ੍ਰਧਾਨ ਸਾਹਿਬ ਨੂੰ ਲਿਖ ਕੇ ਦਿੱਤਾ ਸੀਗਾ ਕਿ ਜੋ 5000 ਅਸਾਮੀਆਂ ਦੀ ਤੁਸੀਂ ਅਪਰੈਂਟਿਸਸ਼ਿਪ ਦੀ ਗੱਲ ਕਰਦੇ ਸੀਗੇ, ਠੀਕ ਹੈ, ਉਹਦੇ ਨੋਟੀਫਿਕੇਸ਼ਨ ਜਾਰੀ ਕਰਨ ਦੇ ਸੰਬੰਧ ਵਿੱਚ ਇਹ ਮੰਗ ਪੱਤਰ ਦਿੱਤਾ ਗਿਆ ਸੀਗਾ। ਸੋ ਉਸ ਤੋਂ ਬਾਅਦ 'ਚੋਂ ਤੁਹਾਨੂੰ ਉੱਥੇ ਪ੍ਰਧਾਨ ਸਾਹਿਬ ਨੇ ਦੱਸਿਆ ਵੀ ਸੀਗਾ ਸ਼ਾਇਦ, ਹੈ ਨਾ, 5000 ਦੀਆਂ ਜਿਹੜੀਆਂ ਅਸਾਮੀਆਂ ਨੇਗੀਆਂ, ਉਹ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਜਾਰੀ ਕਰਨ ਦੀ ਮੰਗ ਕਰਦੇ ਸੀਗੇ, ਠੀਕ ਹੈ। ਸੋ ਹੁਣ ਤੁਹਾਨੂੰ ਜੋ ਪ੍ਰਧਾਨ ਸਾਹਿਬ ਨੇ ਉਸ ਮੌਕੇ 'ਤੇ ਅਪਰੈਂਟਿਸਸ਼ਿਪ ਦੀਆਂ ਜਿਹੜੀਆਂ ਪੋਸਟਾਂ ਨੇ ਉਹਦੇ ਬਾਰੇ ਜਨਵਰੀ ਜਾਂ ਫਰਵਰੀ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਤੁਹਾਨੂੰ, ਠੀਕ ਹੈ, ਸ਼ਾਇਦ ਕੁਛ ਲਿਖ ਕੇ ਵੀ ਦਿੱਤਾ ਹੋਊਗਾ। ਜਨਵਰੀ ਜਾਂ ਫਰਵਰੀ ਦੇ ਵਿੱਚ ਕਿਹਾ ਸੀਗਾ ਵੀ ਅਪਰੈਂਟਿਸਸ਼ਿਪ ਦੀਆਂ ਜਿਹੜੀਆਂ ਪੋਸਟਾਂ ਉਹ ਆ ਜਾਣਗੀਆਂ। ਸੋ ਹੁਣ ਤੁਹਾਨੂੰ ਆਪਾਂ ਇੱਕ ਜਿਹੜੀ ਹੁਣ ਪ੍ਰਧਾਨ ਸਾਹਿਬ ਵੱਲੋਂ ਇੱਕ ਰਿਕਾਰਡਿੰਗ ਰਿਲੀਜ਼ ਕੀਤੀ ਗਈ ਹੈ, ਠੀਕ ਹੈ, ਉਹਦੇ ਬਾਰੇ ਤੁਹਾਨੂੰ ਸੁਣਾਵਾਂਗੇ, ਠੀਕ ਹੈ, ਵੀ ਉਹਦੇ ਵਿੱਚ ਕੀ ਕੁਛ ਕਿਹਾ ਗਿਆ ਹੈਗਾ।
ਸੋ ਪਹਿਲੀ ਗੱਲ ਤਾਂ ਇਹ ਹੈ ਕਿ ਕੋਈ ਬੱਚਾ ਹੈ ਨਾ ਨਿਰਾਸ਼ ਨਾ ਹੋਵੇ। ਅਪਰੈਂਟਿਸਸ਼ਿਪ ਦੀਆਂ ਜਿਹੜਾ ਪੋਸਟਾਂ ਨੇ ਉਹ 100% ਆਉਣੀਆਂ ਹੀ ਆਉਣੀਆਂ ਨੇ, ਠੀਕ ਹੈ। ਕੋਈ ਵੀ ਸਟੂਡੈਂਟ ਹੈ ਜਿਹੜਾ, ਕੋਈ ਬੱਚਾ ਨਿਰਾਸ਼ ਨਾ ਹੋਵੇ, ਜਿਹੜੀਆਂ ਅਪਰੈਂਟਿਸਸ਼ਿਪ ਦੀਆਂ ਪੋਸਟਾਂ ਨੇ ਉਹ ਆਉਣੀਆਂ ਹੀ ਆਉਣੀਆਂ ਨੇਗੀਆਂ 100%, ਠੀਕ ਹੈ। ਚਾਹੇ ਉਹ ਜਨਵਰੀ ਦੇ ਵਿੱਚ ਆਉਣ, ਚਾਹੇ ਫਰਵਰੀ ਦੇ ਵਿੱਚ ਆਉਣ, ਚਾਹੇ ਮਾਰਚ ਦੇ ਵਿੱਚ ਆਉਣ, ਉਹ ਆਉਣੀਆਂ ਆਉਣੀਆਂ ਨੇ, ਕਿਉਂਕਿ ਪਿਛਲੇ ਸਾਲ ਵੀ ਤਕਰੀਬਨ ਫਰਵਰੀ ਦੇ ਵਿੱਚ ਹੀ ਨੋਟਿਸ ਆਇਆ ਸੀਗਾ ਅਪਰੈਂਟਿਸਸ਼ਿਪ ਦੀਆਂ ਪੋਸਟਾਂ ਦਾ। ਸੋ ਇਸ ਵਾਰ ਵੀ ਤਕਰੀਬਨ ਜਨਵਰੀ ਜਾਂ ਫਰਵਰੀ ਦੇ ਵਿੱਚ ਚਾਂਸ ਹੈਗੇ ਨੇ ਕਿ 100% ਕੀ ਪੋਸਟਾਂ ਆਉਣਗੀਆਂ ਆਉਣਗੀਆਂ ਅਪਰੈਂਟਿਸਸ਼ਿਪ ਦੀਆਂ। ਸੋ ਅਪਰੈਂਟਿਸਸ਼ਿਪ ਦੀਆਂ ਜੇ ਪੋਸਟਾਂ ਦੀ ਆਪਾਂ ਗੱਲ ਕਰੀਏ ਤਾਂ ਅਪਰੈਂਟਿਸਸ਼ਿਪ ਦੀਆਂ ਪੋਸਟਾਂ ਜੋ ਪਹਿਲਾਂ ਉਹਨਾਂ ਨੇ ਮੰਗ ਰੱਖੀ ਸੀਗੀ ਤਾਂ ਉਦੋਂ 1500 ਤੋਂ ਪਲੱਸ ਹੀ ਉਹਨਾਂ ਨੇ ਪੋਸਟਾਂ ਕਿਹਾ ਸੀਗਾ। ਸੋ 1500 ਤਾਂ ਆਉਣਗੀਆਂ ਆਉਣਗੀਆਂ, ਥੋੜ੍ਹੀਆਂ ਇਨਕਰੀਜ਼ ਹੋ ਸਕਦੀਆਂ ਨੇ ਪੋਸਟਾਂ। ਉਹ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀਆਂ ਕੁ ਇਨਕਰੀਜ਼ ਹੁੰਦੀਆਂ ਨੇਗੀਆਂ। ਅਤੇ ਇਹ ਨਾ ਕੋਈ ਬੱਚਾ ਸੋਚੇ ਨਾ ਵੀ ਪੋਸਟਾਂ ਨਹੀਂ ਆਉਣਗੀਆਂ, ਤਾਂ ਪੋਸਟਾਂ ਬਿਲਕੁਲ ਬਕਾਇਦਾ ਆਉਣਗੀਆਂ ਆਉਣਗੀਆਂ, 100% ਇਹ ਤਾਂ ਸ਼ੋਰ ਹੈਗਾ, ਠੀਕ ਹੈ। ਜਨਵਰੀ, ਫਰਵਰੀ, ਮਾਰਚ ਤੱਕ ਆ ਸਕਦੀਆਂ ਨੇਗੀਆਂ। ਅਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਆਡੀਓ ਸੁਣਾਉਣਾ ਜੋ ਆਪਣੇ ਪ੍ਰਧਾਨ ਸਾਹਿਬ ਦੀ, ਠੀਕ ਹੈ, ਤੁਹਾਨੂੰ ਕਹਿ ਰਹੇ ਨੇਗੇ। ਸ਼ਾਇਦ ਉਹਨਾਂ ਦੀ ਕੋਈ ਮੀਟਿੰਗ ਵਗੈਰਾ ਹੋਈ ਹੋਊਗੀ, ਠੀਕ ਹੈ, ਇੱਕ ਦੋ ਦਿਨਾਂ ਦੇ ਵਿੱਚ, ਜਾਂ ਗੱਲਬਾਤ ਹੋਈ ਹੋਊਗੀ ਉੱਥੇ ਜਿਹੜੇ ਉੱਚ ਅਧਿਕਾਰੀ ਨੇ, ਸ਼ਾਇਦ ਉਹਨਾਂ ਨਾਲ ਗੱਲਬਾਤ ਕਰਕੇ ਹੀ ਉਹਨਾਂ ਨੇ ਇਹ ਦੱਸਿਆ ਹੋਊਗਾ, ਹੈ ਨਾ, ਮੈਸੇਜ ਲਾਇਆ ਹੋਊਗਾ ਤੁਹਾਨੂੰ।
ਕੀ ਹਾਲ ਹੈ ਵੀਰੇ, ਸਾਰੇ ਠੀਕ ਠਾਕ ਹੋ? ਵੀਰੇ, ਤੁਹਾਨੂੰ ਦੱਸਣਾ ਸੀਗਾ ਕਿ ਅਪਰੈਂਟਿਸਸ਼ਿਪ ਦੀਆਂ ਪੋਸਟਾਂ ਆਉਣ ਵਾਲੀਆਂ ਨੇ, ਟੈਨਸ਼ਨ ਨਾ ਲਓ, ਜਨਵਰੀ 'ਚ ਆਪਣਾ ਨੋਟੀਫਿਕੇਸ਼ਨ ਆ ਜਾਏਗਾ। ਮੀਟਿੰਗ ਦੋ ਤਿੰਨ ਕਰਕੇ ਆਏ ਸੀਗੇ, ਕਨਫਰਮ ਹੋ ਗਿਆ, ਟੈਨਸ਼ਨ ਨਾ ਲਓ ਵੀਰੇ।
ਠੀਕ ਹੈ ਜੀ, ਦੁਬਾਰਾ ਫਿਰ ਮੈਂ ਸੁਣਾਉਣਾ ਤੁਹਾਨੂੰ ਆਡੀਓ, ਦੁਬਾਰਾ ਫਿਰ ਤੁਸੀਂ ਆਡੀਓ ਜਿਹੜੀ ਇਹ ਸੁਣ ਸਕਦੇ ਹੋ।
ਕੀ ਹਾਲ ਹੈ ਵੀਰੇ, ਸਾਰੇ ਠੀਕ ਠਾਕ ਹੋ? ਵੀਰੇ, ਤੁਹਾਨੂੰ ਦੱਸਣਾ ਸੀਗਾ ਕਿ ਅਪਰੈਂਟਿਸਸ਼ਿਪ ਦੀਆਂ ਪੋਸਟਾਂ ਆਉਣ ਵਾਲੀਆਂ ਨੇ, ਟੈਨਸ਼ਨ ਨਾ ਲਓ, ਜਨਵਰੀ 'ਚ ਆਪਣਾ ਨੋਟੀਫਿਕੇਸ਼ਨ ਆ ਜਾਏਗਾ। ਮੀਟਿੰਗ ਦੋ ਤਿੰਨ ਕਰਕੇ ਆਏ ਸੀਗੇ, ਕਨਫਰਮ ਹੋ ਗਿਆ, ਟੈਨਸ਼ਨ ਨਾ ਲਓ ਵੀਰੇ।
ਠੀਕ ਹੈ ਜੀ, ਸੋ ਸਾਥੀਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਪ੍ਰਧਾਨ ਸਾਹਿਬ ਵੱਲੋਂ ਕਿਹਾ ਗਿਆ ਹੈ ਕਿ ਕਨਫਰਮ ਹੋ ਗਿਆ ਹੈ ਪੋਸਟਾਂ ਦਾ, ਠੀਕ ਹੈ। ਪ੍ਰਧਾਨ ਸਾਹਿਬ ਵੱਲੋਂ ਜਨਵਰੀ ਦੇ ਵਿੱਚ ਤੁਹਾਨੂੰ ਪੋਸਟਾਂ ਦਾ ਜਿਹੜਾ ਅਨਾਉਂਸਮੈਂਟ ਹੈ ਉਹਦੀ ਜੋ ਤਰੀਕ ਹੈ ਨਾ ਦੱਸੀ ਜਾ ਰਹੀ ਹੈਗੀ ਵੀ ਜਨਵਰੀ ਦੇ ਵਿੱਚ ਆ ਜਾਣਗੀਆਂ ਤੁਹਾਡੀਆਂ ਪੋਸਟਾਂ। ਬਟ ਤੁਸੀਂ ਚਲੋ ਜੇ ਜਨਵਰੀ 'ਚ ਵੀ ਨਹੀਂ ਆਉਂਦੀਆਂ ਤਾਂ ਥੋੜ੍ਹੀਆਂ ਬਹੁਤ ਡਿਲੇ ਹੋ ਸਕਦੀਆਂ, ਫਰਵਰੀ ਤੱਕ, ਮਾਰਚ ਤੱਕ ਹੋ ਸਕਦੀਆਂ, ਪਰ ਇਹ ਸ਼ੋਰ ਕਲੀਅਰ ਹੈ ਕਿ 100% ਜਿਹੜੀਆਂ ਤੁਹਾਡੀਆਂ ਪੋਸਟਾਂ ਉਹ ਆਉਣੀਆਂ ਆਉਣੀਆਂ ਨੇ। ਸੋ ਹੁਣ ਆਪਾਂ ਨੈਕਸਟ ਗੱਲ ਕਰਦੇ ਹਾਂ ਤੁਹਾਡੇ ਪੇਪਰ ਦੇ ਬਾਰੇ। ਸੋ ਮੈਂ ਤੁਹਾਨੂੰ ਸਕਰੀਨ ਦੇ ਉੱਤੇ ਆਪਣਾ ਨੰਬਰ ਹੈ ਜਿਹੜਾ ਉਹ ਸ਼ੋਅ ਕਰ ਦਾਂਗਾ, 94634 65844। ਸੋ ਆਪਾਂ ਬਹੁਤ ਬੱਚਿਆਂ ਦੀ ਜੋ ਫੋਨ ਆ ਰਹੇ ਸੀਗੇ, ਮੈਸੇਜ ਆ ਰਹੇ ਸੀ, ਮੰਗ ਸੀਗੀ ਕਿ ਅਪਰੈਂਟਿਸਸ਼ਿਪ ਦਾ ਸਰ ਬੈਚ ਹੈ ਜਿਹੜਾ ਉਹ ਜਲਦੀ ਤੋਂ ਜਲਦੀ ਸਟਾਰਟ ਕੀਤਾ ਜਾਵੇ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਾਂ 2-3 ਦਿਨਾਂ ਦੇ ਵਿੱਚ ਹੀ ਆਪਣਾ ਜਿਹੜਾ ਬੈਚ ਹੈ ਉਹ ਔਨਲਾਈਨ ਆਪਾਂ ਸਟਾਰਟ ਕਰਨ ਜਾ ਰਹੇ ਹਾਂ। ਸੋ ਕਿਸੇ ਨੂੰ ਬੱਚੇ ਨੂੰ ਕੋਈ ਇਨਕੁਆਇਰੀ ਹੈ, ਠੀਕ ਹੈ, ਕੋਈ ਪੁੱਛਣਾ ਕਿਛਣਾ, ਕੁਛ ਵੀ ਕਿਸੇ ਦਾ ਕੋਈ ਡਾਊਟ ਹੈਗਾ ਮਨ ਦੇ ਵਿੱਚ, ਤਾਂ ਉਹ ਨੰਬਰ 'ਤੇ ਕਾਲ ਕਰਕੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋਗੇ। ਸੋ ਆਪਾਂ ਜਲਦ ਹੀ ਜਿਹੜਾ ਨਵਾਂ ਆਪਣਾ ਬੈਚ ਹੈਗਾ ਔਨਲਾਈਨ ਆਪਾਂ ਉਹ ਸਟਾਰਟ ਕਰਨ ਜਾ ਰਹੇ ਹਾਂ। ਸੋ ਜਿਸ ਵੀ ਕਿਸੇ ਬੱਚੇ ਨੇ ਕੋਈ ਬੈਚ ਆਪਣਾ ਪਰਚੇਜ਼ ਕਰਨਾ ਹੈ, ਠੀਕ ਹੈ, ਇਨਰੋਲ ਕਰਨਾ ਚਾਹੁੰਦਾ ਹੈਗਾ, ਆਪਣੀ ਸਟੱਡੀ ਹੈ ਜਿਹੜੀ ਰੈਗੂਲਰ ਕਰਨਾ ਚਾਹੁੰਦਾ ਹੈਗਾ ਵਧੀਆ ਤਰੀਕੇ ਨਾਲ, ਤਾਂ ਉਹ ਇਸ ਕੰਟੈਕਟ ਨੰਬਰ 'ਤੇ ਮੈਨੂੰ ਫੋਨ ਕਰ ਸਕਦੇ ਹੋਗੇ, ਮੈਸੇਜ ਕਰ ਸਕਦੇ ਹੋਗੇ, WhatsApp message ਕਰ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ, ਕਦੋਂ ਵੀ ਕਰ ਸਕਦੇ ਹੋ, ਠੀਕ ਹੈ ਨਾ। ਸੋ ਇਹ ਤੁਹਾਡੇ ਲਈ ਅੱਜ ਜਾਣਕਾਰੀ ਸੀ ਕਿ ਤੁਹਾਡੀਆਂ ਜਿਹੜੀਆਂ ਅਪਰੈਂਟਿਸਸ਼ਿਪ ਦੀਆਂ ਪੋਸਟ ਨੇ ਉਹ ਫਿਲਹਾਲ ਆਉਣਗੀਆਂ, ਕਨਫਰਮ ਹੈ ਤਾਂ 100%, ਠੀਕ ਹੈ। ਫਰਵਰੀ ਆ ਜਾਣ, ਮਾਰਚ ਆ ਜਾਣ, ਜਨਵਰੀ ਆ ਜਾਣ, ਤਿੰਨੋਂ ਮਹੀਨਿਆਂ ਦੇ ਵਿੱਚ ਕਿਸੇ ਵੀ ਮਹੀਨੇ ਦੇ ਵਿੱਚ ਆ ਸਕਦੀਆਂ ਨੇਗੀਆਂ। ਸੋ ਆਪਦੀ ਤਿਆਰੀ ਜਿਹੜੇ ਬਰਕਰਾਰ ਰੱਖੋ ਅਤੇ ਆਪਣੀ ਜਿਹੜੀ ਪੜ੍ਹਨ ਦਾ ਤਰੀਕਾ ਉਹ ਵਧੀਆ ਰੱਖੋ, ਠੀਕ ਹੈ ਨਾ। ਪੋਜ਼ੀਟਿਵ ਰਹੋ, ਓਕੇ, ਨੈਗੇਟਿਵ ਨਾ ਸੋਚੋ, ਪੋਜ਼ੀਟਿਵ ਸੋਚੋ ਹਮੇਸ਼ਾ, ਠੀਕ ਹੈ। ਪੋਸਟਾਂ ਦਾ ਕੁਛ ਨਹੀਂ ਪਤਾ ਕਦੋਂ ਆ ਜਾਣ, ਠੀਕ ਹੈ। ਤੁਸੀਂ ਆਪਣੀ ਤਿਆਰੀ ਜਿਹੜੀ ਉਹ 100% ਰੱਖੋ। ਜੇ ਪੋਸਟ ਆ ਗਈਆਂ, ਤੁਹਾਡੀ ਤਿਆਰੀ ਘੱਟ ਹੈ, ਤਾਂ ਤੁਸੀਂ ਮਾਰ ਖਾ ਜਾਓਗੇ, ਠੀਕ ਹੈ। ਜੇ ਤੁਹਾਡੀ ਤਿਆਰੀ 100% ਹੈ ਤਾਂ ਪੋਸਟਾਂ ਕਦੋਂ ਵੀ ਆ ਜਾਣ ਤਾਂ ਤੁਹਾਨੂੰ ਕੋਈ ਵੀ ਚੱਕਰ ਨਹੀਂ ਹੈਗਾ ਉਹਦੇ ਵਿੱਚ, ਠੀਕ ਹੈ ਨਾ। ਸੋ ਇਸ ਕਰਕੇ ਆਪਾਂ ਜਿਹੜਾ ਬੈਚ ਹੈਗਾ ਉਹ ਜਲਦੀ ਹੀ ਸਟਾਰਟ ਕਰ ਰਹੇ ਹਾਂ। ਸੋ ਬੈਚ ਦੇ ਵਿੱਚ ਇਨਰੋਲਮੈਂਟ ਕਰਨ ਦੇ ਲਈ ਤੁਸੀਂ ਦਿੱਤੇ ਗਏ ਨੰਬਰ 'ਤੇ ਮੈਨੂੰ ਫੋਨ ਕਰ ਸਕਦੇ ਹੋਗੇ, ਕੋਈ ਵੀ ਤੁਹਾਡੀ ਕਿਊਰੀ ਹੈ ਉਹ ਪੁੱਛ ਸਕਦੇ ਹੋਗੇ। 94634 65844 'ਤੇ ਤੁਸੀਂ ਮੈਨੂੰ ਕਾਲ ਕਰਕੇ ਕੋਈ ਵੀ ਗੱਲ ਹੈ ਜਿਹੜੀ ਉਹ ਪੁੱਛ ਸਕਦੇ ਹੋਗੇ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਬਹੁਤ ਬਹੁਤ thank you, ਧੰਨਵਾਦ ਸਾਰਿਆਂ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅੱਗੇ।